ਪੰਜਾਬੀ ਗਾਇਕ ਰਾਜਵੀਰ ਜਿਵੰਦਾ ਦਾ ਅੰਤਿਮ ਸੰਸਕਾਰ 9 ਅਕਤੂਬਰ ਨੂੰ ਜਗਰਾਉਂ ਦੇ ਪਿੰਡ ਪੋਨਾ ਵਿੱਚ ਕੀਤਾ ਗਿਆ ਸੀ ਅੰਤਿਮ ਸੰਸਕਾਰ ਵਿੱਚ ਹਜ਼ਾਰਾਂ ਲੋਕ ਸ਼ਾਮਲ ਹੋਏ ਇਸ ਦੌਰਾਨ ਪੰਜਾਬੀ ਸਿੰਗਰ ਗਗਨ ਕੋਕਰੀ ਤੇਜਸਪੀਤ ਜਸਸੀ ਨੇ ਦੱਸਿਆ ਕਿ ਦੁੱਖ ਦੀ ਇਸ ਘੜੀ ਵਿੱਚ ਕੁਝ ਲੋਕ ਪਲਾਨਿੰਗ ਕਰਕੇ ਅੰਤਿਮ ਸੰਸਕਾਰ ਵਿੱਚ ਪਹੁੰਚੇ ਇਨ੍ਹਾਂ ਲੋਕਾਂ ਨੇ 150 ਤੋਂ ਵੱਧ ਲੋਕਾਂ ਦੇ ਮੋਬਾਈਲ ਫੋਨ ਚੋਰੀ ਕਰ ਲਏ ਜਸਬੀਰ ਜਸਤੀ ਤੇ ਗਗਨ ਕੋਕਰੀ ਨੇ ਜਿੱਥੇ ਇਸ ਚੋਰੀ ਦੀ ਘਟਨਾ ਨੂੰ ਮੰਦਭਾਗਾ ਦੱਸਿਆ ਤਾਂ ਉੱਥੇ ਹੀ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਨ੍ਹਾਂ ਚੋਰ ਗਿਰੋਹਾਂ ਨੂੰ ਫੜ ਕੇ ਲੋਕਾਂ ਸਾਹਮਣੇ ਲਿਆਇ ਜਾਵੇ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜੀ ਜਗ੍ਹਾ ਵੀ ਪੈਨਿੰਗ ਕਰਕੇ ਕਿਵੇਂ ਆਉਂਦੇ ਆ ਕੱਲ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇਗੇ 50-60 ਲੱਖ ਰੁਪਈਆ ਬਣ ਜਾਣਾ ਹਰ ਇੱਕ ਦੀ ਜੇਬ ਹਰ ਇੱਕ ਦੀ ਜੇਬ ਕੱਟ ਕੇ ਲੈ ਗਏ ਫੋਨ ਲੈ ਗਏ ਮੇਰਾ ਵੀ ਲੈ ਗਏ ਜਸਵੀਰ ਜਸੀ ਭਾਈ ਦਾ ਵੀ ਲੈ ਕੇ ਪਿੰਕੀ ਢਾਲੀ ਜਾਲ ਭਾਈ ਦੇ ਦੋ ਲੈ ਕੇ ਤੇ ਮਤ ਜੋ ਬੌਸ ਮੈਨੂੰ ਜਿਹੜਾ ਉਹਦਾ ਲੈ ਕੇ ਹੋਰ ਕਿੰਨੇ ਜਾਣੇ ਆ ਜਿੰਨਾਂ ਦੇ ਫੋਨ ਲੈ ਕੇ ਚੱਲ ਆ ਮੈਂ ਸ਼ੌਕਿੰਗ ਆਪਣੇ ਲਈ ਵੀ ਐਹੋ ਜੀ ਜਗ੍ਹਾ ਬੰਦਾ ਪਲਾਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ ਜਦੋਂ ਇਹ ਸਾਰਾ ਪੂਰਾ ਦੁੱਖ ਚੱਲ ਰਿਆ ਸੀਗਾ ਜਦੋਂ ਰਾਜਵੀਰ ਜਵੰਦਾ ਦੇ ਸਿਸਕਾਰ ਦੇ ਉੱਪਰ ਸਾਰੇ ਲੋਕ ਇਕੱਠੇ ਹੋਏ ਸੀ ਦੁੱਖ ਦੇ ਵਿੱਚ ਡੁੱਬੇ ਹੋਏ ਸੀ ਲੋਕਾਂ ਦਾ ਮਤਲਬ ਲੋਕ ਸੁੰਨ ਹੋਏ ਪਏ ਸੀ ਤੇ ਉਸ ਟਾਈਮ ਤੇ ਹੋਰ ਜਿਹੜਾ ਦੁੱਖ ਦੁੱਖ ਵਾਲੀ ਜਿਹੜੀ ਘਟਨਾ ਸੀਗੀ ਉਹ ਇਹ ਹੋਈ ਕਿ ਲੋਕ ਬਹੁਤ ਸਾਰੇ ਲੋਕਾਂ ਦੇ ਉੱਤੇ ਫੋਨ ਚੋਰੀ ਹੋਏ ਪੈਸੇ ਚੋਰੀ ਹੋਏ ਹੋਰ ਜਿਹੜੇ ਕੀਮਤੀ ਸਮਾਨ ਸੀ ਉਹ ਚੋਰੀ ਹੋਏ ਤੇ ਬੜਾ ਦੁੱਖ ਲੱਗਿਆ ਇਸ ਗੱਲ ਦਾ ਕਿ ਦੇਖੋ ਇਸ ਮੌਕੇ ਤੇ ਜਦੋਂ ਸਾਰੀ ਦੁਨੀਆ ਜਿਹੜੀ ਹੈ ਉਹ ਸੁੰਸਾਨ ਦੁਨੀਆ ਦੁੱਖ ਮਨਾ ਰਹੀ ਹੈ ਲੋਕ ਦੁੱਖ ਵਿੱਚ ਡੁੱਬੇ ਹੋਏ ਨੇ ਉਸ ਟਾਈਮ ਤੇ ਉਹ ਲੋਕ ਐਨੇ ਪੱਥਰ ਹੋ ਗਏ ਕਿ ਉਹ ਉਸ ਟਾਈਮ ਦੇ ਉੱਤੇ ਘਾਤ ਲਾ ਕੇ ਉਹਨਾਂ ਨੇ ਉਹ ਬਹੁਤ ਸਾਰੇ ਲੋਕ ਆਏ ਹੋਏ ਸੀ ਗਰੋ ਆਏ ਹੋਏ ਸੀ ਆਈ ਥਿੰਕ ਕਿ ਕਾਫੀ ਲੋਕ ਆਏ ਸੀ ਜਿਨ੍ਹਾਂ ਨੇ 200 300 ਫੋਨ ਜਿਹੜੇ ਸੀ ਉਹ ਚੋਰੀ ਕੀਤੇ ਔਰ ਹੋਰ ਕੀਮਤੀ ਚੀਜ਼ਾਂ ਚੋਰੀ ਕੀਤੀਆਂ ਤੇ ਇਹਦਾ ਮਤਲਬ ਕਿ ਮਾਨਸਿਕਤਾ ਬਹੁਤ ਗਿਰ ਗਈ ਹੈ ਬਹੁਤ ਲੋਕੀ ਬਹੁਤ ਛੋਟੇ ਪੱਧਰ ਤੇ ਜਾ ਕੇ ਸੋਚਣ ਲੱਗੇ ਨੇ ਇਹ ਹੋਰ ਖਤਰਨਾਕ ਹੈ ਇਹ ਨਸ਼ੇ ਗੰਦੇ ਗਾਣੇ ਵਾਇਲੈਂਸ ਇਹੋ ਜਿਹੜੇ ਆਪਾਂ ਜਿਹੜੀਆਂ ਕਲਚਰ ਨੂੰ ਜਦੋਂ ਬਚਾਉਣ ਦੀ ਕੋਸ਼ਿਸ਼ ਕਰਦੇ ਆ ਤੇ ਮੇਰੇ ਕਾਲ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ ਸਮਾਜ ਦੇ ਵਾਸਤੇ ਸੋ ਮੇਰੀ ਬੇਨਤੀ ਇਹ ਹੀ ਹੈ ਪੰਜਾਬ ਪੁਲਿਸ ਨੂੰ ਔਰ ਪੰਜਾਬ ਸਰਕਾਰ ਨੂੰ ਕਿ ਇਹੋ ਜੇ ਗਰੋਹਾਂ ਨੂੰ ਲੱਭਿਆ ਜਾਏ ਔਰ ਜਿਹੜੇ ਜਿਹੜੇ ਲੋਕ ਵੀ ਇਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਨੰਗਾ ਜ਼ਰੂਰ ਕੀਤਾ ਜਾਵੇ ਕਿ ਇਹਨਾਂ ਦੇ ਪਿੱਛੇ ਕੌਣ ਹੈ ਇਹਨਾਂ ਦੀ ਮਾਨਸਿਕਤਾ ਕੀ ਹੈ ਕੀ ਕਾਰਨ ਹੋਇਆ ਕਿ ਲੋਕ ਇੰਨੇ ਗਿਰਗੇ ਨੇ ਕਿ ਉਹਨਾਂ ਨੂੰ ਕਿਸੇ ਦੇ ਮਾਂ ਦਾ ਪੁੱਤ ਦਾ ਜਾਂ ਬੇਟੀ ਦੇ ਪਿਓ ਦਾ ਜਾਂ ਘਰ ਵਾਲੀ ਦੇ ਆਪਣੇ ਪਤੀ ਦਾ ਜਾਂ ਦਾਦੀ ਦੇ ਪੋਤੇ ਦਾ ਵੀ ਦੁੱਖ ਜਿਹੜਾ ਉਹਨਾਂ ਨੂੰ ਨਜ਼ਰ ਨਹੀਂ ਆਇਆ